ਹਾਂਜੀ, ਕਿਵੇਂ ਹੋ? ਇਸ ਵਕਤ ਆਪਾਂ ਪਰਥ ਦੇ ਸਾਊਥ ਇਲਾਕੇ ਦੇ ਵਿੱਚ ਜਾ ਰਹੇ ਹਾਂ ਤੇ ਤੁਹਾਨੂੰ ਮੈਂ ਦਿਖਾਉਣਾ ਵੀ ਜਿਹਨੂੰ ਆਪਾਂ ਤੂੜੀ ਕਹਿ ਦਿੰਦੇ ਜਾਂ ਸੁੱਕਾ ਕੱਖ ਕਾਣ ਕਹਿ ਦਿੰਦੇ ਆ, ਉਹਨੂੰ australia ਦੇ ਵਿੱਚ ਕਿਵੇਂ ਜਿਹੜਾ ਇਕੱਠਾ ਕਰਕੇ ਤੇ ਉਹਦੀਆਂ ਪੰਡਾਂ ਪਾਉਂਦੇ, ਉਹਨੂੰ ਹੇਹ ਕਹਿੰਦੇ ਆ। ਤੇ ਦ੍ਰਿਸ਼ ਤੁਹਾਡੇ ਸਾਹਮਣੇ ਆ। ਇਹ ਸੁੱਕਾ ਜਿਹੜਾ ਕੱਖ ਕਾਣ ਆ, ਇਹ ਜਿਹੜਾ ਪਸ਼ੂਆਂ ਨੂੰ ਦਿੱਤਾ ਜਾਂਦਾ ਵਾ, ਖਾਸ ਕਰਕੇ ਸਿਆਲਾਂ ਦੇ ਟਾਈਮ 'ਚ ਸਰਦੀਆਂ ਵਾਂਗੂ ਆਪਣੇ ਵਾਂਗੂ ਹੀ ਵਰਤਦੇ ਆ। ਤੇ ਦ੍ਰਿਸ਼ ਦੇਖਿਓ ਕਿੱਦਾਂ ਪੰਡਾਂ ਪਾਈਆਂ ਹੋਈਆਂ ਵਾ ਸੁੱਕੇ ਕੱਖ ਕਾਣ ਦੀਆਂ, ਪੂਰੀ ਪੈਕਿੰਗ ਕੀਤੀ ਹੋਈ ਆ। ਇਹਨੂੰ ਹੇਹ ਕਹਿੰਦੇ ਆ। ਦੇਖੋ, ਇਹ ਕੱਖ ਕਾਣ ਆ, ਜਿਹੜਾ ਕੱਖ ਕਾਣ ਬਹੁਤ ਉੱਚਾ ਲੰਮਾ ਹੋ ਜਾਂਦਾ, ਉਹਨੂੰ ਕੱਟ ਕੇ ਮਸ਼ੀਨ ਦੇ ਨਾਲ ਇਸ ਤਰ੍ਹਾਂ ਫਿਰ ਉਹਦੀ ਜਿਹੜੀ ਆ ਆਪਣੀ ਭਰੀ ਬਣਾ ਲੈਂਦੇ, ਇਹਨੂੰ ਪੰਡ ਕਹਿੰਦੇ ਨੇ ਆਪਾਂ ਤੇ ਇਹਨੂੰ ਹੇਹ ਕਹਿੰਦੇ ਆ ਇੱਥੇ। ਇਹ ਜਿਹੜੀ ਹੇਹ ਆ, ਇਹ ਬਾਹਰਲੇ ਮੁਲਕਾਂ ਨੂੰ, australia ਦੂਜੇ ਮੁਲਕਾਂ ਨੂੰ ਵੀ ਸਪਲਾਈ ਕਰਦਾ ਵਾ। Thank you video watch ਕਰਨ ਲਈ।